ਮਾਨਸਾ ਦੇ ਵਿੱਚ ਇੱਕ ਆਟੋ ਚਾਲਕ ਵੱਲੋਂ 8 ਸਾਲਾ ਸਕੂਲੀ ਬੱਚੀ ਦੇ ਨਾਲ ਅਸ਼ਲੀਲ ਹਰਕਤਾਂ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਮਾਨਸਾ ਦੇ ਥਾਣਾ ਸਿਟੀ 2 ਵਿੱਚ ਸ਼ਿਕਾਇਤ ਦਰਜ ਕਰਵਾਈ ਹੈ। ਪੁਲਿਸ ਦੇ ਵੱਲੋਂ ਵੱਖ-ਵੱਖ ਧਾਰਾਵਾਂ ਤਹਿਤ ਪੋਕਸੋ ਐਕਟ ਦੇ ਤਹਿਤ ਮਾਮਲਾ ਦਰਜ ਕਰਕੇ ਉਕਤ ਆਟੋ ਚਾਲਕ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਪਰਿਵਾਰ ਦੀ ਮੰਗ ਹੈ ਕਿ ਉਹਨਾਂ ਦੀ ਬੱਚੀ ਦੇ ਨਾਲ ਗੰਦੀ ਹਰਕਤ ਕਰਨ ਵਾਲੇ ਆਟੋ ਚਾਲਕ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਮੇਰੀ ਗੁੜੀਆ ਸਵੇਰੇ 8 ਵਜੇ ਸਕੂਲ ਗਈ ਸੀਗੀ ਤੇ ਨਾਲ ਬੇਟਾ ਸੀ 5 ਸਾਲ ਦਾ ਜੀ। ਤੇ ਸਕੂਲੋਂ ਆਉਂਦੇ ਵਕਤ ਗੁੜੀਆ ਨੂੰ ਆਟੋ ਵਾਲਾ ਮੇਰੇ ਬੇਟੇ ਨੂੰ ਲਾ ਕੇ ਗੁੜੀਆ ਨੂੰ ਨਾਲ ਸੁੰਨੀ ਦੇ ਥਾਂ ਦੇ ਵਿੱਚ ਲੈ ਗਿਆ ਸੀਗਾ। ਇੱਕ ਘੰਟੇ ਬਾਅਦ ਘਰੇ ਛੱਡ ਕੇ ਗਿਆ ਸੀਗਾ ਤੇ ਗੁੜੀਆ ਰੋਂਦੀ ਹੋਈ ਮੈਨੂੰ ਗੱਲ ਦੱਸਣ ਲੱਗੀ ਕਿ ਮੰਮੀ, ਆਟੋ ਵਾਲੇ ਨੇ ਮੇਰੇ ਨਾਲ ਬੁਰੀ ਹਰਕਤ ਕੀਤੀ ਹੈਗੀ ਅੱਜ। ਤੇ ਉਹ ਤੋਂ ਬਾਅਦ ਫਿਰ ਮੈਂ ਤੇ ਮੇਰਾ ਪਤੀ ਤੇ ਗੁੜੀਆ ਨੂੰ ਲੈ ਕੇ ਅਸੀਂ ਥਾਣੇ ਪਹੁੰਚੇ ਤੇ ਇਹਦੇ ਬਾਰੇ ਕੰਪਲੇਂਟ ਦਰਜ ਕਰੀ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਸਜ਼ਾ ਹੋਣੀ ਚਾਹੀਦੀ, ਜੇਲ੍ਹ ਹੋਣੀ ਚਾਹੀਦੀ ਹੈ ਜਾਂ ਫਾਂਸੀ ਹੋਣੀ ਚਾਹੀਦੀ।
ਕਿੰਨੀ ਉਮਰ ਸੀ ਗੁੜੀਆ ਦੀ?
ਗੁੜੀਆ ਦੀ 8 ਸਾਲ ਸੀਗੀ।
ਵੀ ਅੱਜ ਪਹਿਲਾ ਦਿਨ ਸੀ ਆਟੋ ਵਾਲੇ ਦਾ, ਬੱਚੀ ਨੂੰ ਲਾਇਆ ਸੀ ਤੇ ਬੱਚੇ ਨੂੰ ਘਰੇ ਛੱਡ ਕੇ ਮੁੰਡੇ ਨੂੰ ਆਟੋ ਵਾਲਾ, ਬੱਚੀ ਕਹਿੰਦੀ ਮੈਂ ਡੈਡੀ ਦੀ ਦੁਕਾਨ ਤੇ ਜਾਣਾ, ਦੁਕਾਨ ਦੀ ਬਜਾਏ ਉੱਧਰ ਲੈ ਗਿਆ ਬਹਾਦਰ ਬਸਤੀ ਕੰਨੀ, ਉੱਧਰ ਗੰਦੀਆਂ ਹਰਕਤਾਂ ਕਰਨ ਲੱਗ ਗਿਆ ਬੱਚੀ ਨਾਲ। ਬੱਚੀ ਜਿਵੇਂ ਦੱਸ ਰਹੀ ਹੈ ਘਰੇ ਆ ਕੇ ਆਪਦੀ ਮੰਮਾ ਨੂੰ, ਤੇ ਦੰਦੀਆਂ ਵੀ ਵੱਢਣੀਆਂ ਵੀ ਕਰੀਆਂ ਤੇ ਮਤਲਬ ਵੀ ਪੈਂਟ ਵੀ ਉਤਾਰੀ ਤੇ ਆਪਦੇ ਵੀ ਉਹਦੇ ਹੱਥ ਲਵਾਇਆ, ਸਾਰਾ ਕੰਮ ਕੀਤਾ ਉਹਨੇ। ਬਸ ਇੱਕ ਐਂ ਆ ਵੀ ਇੱਜ਼ਤ ਰਹਿ ਗਈ ਆਪਣੀ। ਨਹੀਂ ਬੱਚੀ ਨੂੰ ਡਰਾ ਰਿਹਾ ਸੀ, ਕਹਿੰਦਾ ਵੀ ਮੈਂ ਬਾਹਰ ਛੱਡ ਦੂੰਗਾ ਆਟੋ ਤੋਂ ਜੇ ਘਰੇ ਦੱਸਿਆ ਤੇਰੀ ਮੰਮਾ ਡੈਡੀ ਨੂੰ। ਕਿਆ ਹੋਏ, ਬਸ ਇਹੀ ਚਾਹੁੰਦਾ ਵੀ ਕੱਲ੍ਹ ਨੂੰ ਕਿਸੇ ਹੋਰ ਬੱਚੇ ਦੇ ਨਾਲ ਨਾ ਕਰੇ ਉਹ ਬੰਦਾ ਹਰਕਤ। ਅੱਜ ਤਾਂ ਮੇਰਾ ਬੱਚਾ, ਕੱਲ੍ਹ ਨੂੰ ਕਿਸੇ ਹੋਰ ਦੇ ਨਾਲ ਵੀ ਹੋ ਸਕਦਾ।